ਮੈਂ ਹਾਂ ਰਵਿੰਦਰ ਸਿੰਘ ਬੱਦਨ। ਅਜਨਾਲਾ ਦੇ ਮੁੱਖ ਬਾਜ਼ਾਰ ਦੇ ਵਿੱਚ ਗੋਲੀਆਂ ਚੱਲੀਆਂ ਨੇ, ਸ਼ਰੇਆਮ ਗੋਲੀਆਂ ਚਲਾਈਆਂ ਗਈਆਂ। ਦੁਕਾਨ ਦੇ ਅੰਦਰ ਵੜ ਕੇ ਇੱਕ ਵਿਅਕਤੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਪੈਰ ਦੇ ਵਿੱਚ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਵੱਲੋਂ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਮੇਨ ਬਾਜ਼ਾਰ ਦੇ ਵਿੱਚ ਕੱਪੜਿਆਂ ਦੀ ਦੁਕਾਨ ਹੈ, ਕੱਪੜਿਆਂ ਦੀ ਦੁਕਾਨ ਦੇ ਵਿੱਚ ਵੜ ਕੇ 5-7 ਲੋਕ ਗੋਲੀਆਂ ਚਲਾ ਦਿੰਦੇ ਨੇ। ਮਾਮਲਾ ਪੁਰਾਣੀ ਰੰਜਿਸ਼ ਦਾ ਹੈ, ਪੈਸਿਆਂ ਨੂੰ ਲੈ ਕੇ ਲੜਾਈ ਸ਼ੁਰੂ ਹੋਈ ਸੀ ਕਿ ਦੁਕਾਨਦਾਰ ਦਾ ਕਹਿਣਾ ਹੈ ਕਿ ਅਸੀਂ ਪਹਿਲਾਂ ਰੁਪਈਆਂ ਦੀ ਗੱਲ ਸਾਰੀ ਨਿਬੇੜ ਚੁੱਕੇ ਹਾਂ, ਰਾਜ਼ੀਨਾਮਾ ਵੀ ਹੋ ਚੁੱਕਿਆ, ਜੋ ਲੜਾਈ ਚੱਲਦੀ ਸੀ ਉਸ ਨੂੰ ਲੈ ਕੇ ਰਾਜ਼ੀਨਾਮਾ ਹੋ ਗਿਆ, ਪਰ ਉਸ ਤੋਂ ਬਾਅਦ ਵੀ ਦੂਜੀ ਧਿਰ ਵੱਲੋਂ ਲਗਾਤਾਰ ਡਰਾਇਆ ਧਮਕਾਇਆ ਜਾ ਰਿਹਾ ਸੀ ਅਤੇ ਇਸੇ ਦੇ ਚੱਲਦਿਆਂ ਹੋਇਆ ਦੇਰ ਸ਼ਾਮ 5-7 ਲੋਕ ਦੁਕਾਨ ਦੇ ਵਿੱਚ ਆਉਂਦੇ ਨੇ, ਕੋਈ ਗੱਲ ਨਹੀਂ ਹੁੰਦੀ, ਸਿੱਧਾ ਆਉਂਦਿਆਂ ਗੋਲੀਆਂ ਚਲਾ ਦਿੰਦੇ ਨੇ। ਤਿੰਨ ਭਰਾ ਨੇ ਦੁਕਾਨਦਾਰ, ਇੱਕ ਭਰਾ ਪਿੱਛੇ ਬੈਠਾ ਸੀ ਜੋ ਬਚਾਅ ਹੋ ਜਾਂਦਾ ਹੈ ਤੇ ਜੋ ਅੱਗੇ ਦੋ ਬੈਠੇ ਸੀ ਉਹਨਾਂ ਦੇ ਵਿੱਚੋਂ ਇੱਕ ਦੇ ਗੋਲੀ ਲੱਗਦੀ ਹੈ ਤੇ ਦੂਜਾ ਵੀ ਜ਼ਖਮੀ ਹੋਇਆ ਹੈ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਸਾਰੇ ਮਾਮਲੇ ਦੇ ਵਿੱਚ ਮੌਕੇ ਤੇ ਪੁਲਿਸ ਮੁਲਾਜ਼ਮ ਵੀ ਪਹੁੰਚੇ ਨੇ, ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੁਕਾਨਦਾਰ ਦੇ ਬਿਆਨਾਂ ਦੇ ਮੁਤਾਬਕ ਰੰਜਿਸ਼ ਦਾ ਸਾਰਾ ਮਾਮਲਾ ਹੈ ਇਹ ਤੇ ਬਿਨਾਂ ਗੱਲੋਂ, ਬਿਨਾਂ ਕੋਈ ਵਾਰਨਿੰਗ ਦਿੱਤਿਆਂ ਸਿੱਧਾ ਦੁਕਾਨ ਦੇ ਵਿੱਚ ਆ ਕੇ ਗੋਲੀਆਂ ਚਲਾਈਆਂ ਗਈਆਂ ਤੇ ਹਮਲਾਵਰਾਂ ਦੇ ਕੋਲ ਕਿਰਪਾਨਾਂ ਵੀ ਸਨ, ਇਹ ਦੁਕਾਨਦਾਰ ਦਾ ਕਹਿਣਾ ਹੈ। ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਇਹ ਜੋ ਮਾਮਲਾ ਹੈ ਸਾਰਾ ਰਾਜ਼ੀਨਾਮਾ ਪਹਿਲਾਂ ਹੋ ਚੁੱਕਿਆ ਸੀ, ਪਰ ਫਿਰ ਵੀ ਫੋਨ ਦੇ ਉੱਤੇ ਡਰਾਇਆ ਧਮਕਾਇਆ ਜਾਂਦਾ ਸੀ ਕਿ ਤੁਹਾਡੇ ਨਾਲ ਅਸੀਂ ਮਸਲਾ ਨਿਬੇੜਾਂਗੇ ਤੇ ਸਿੱਧੇ ਹੀ ਦੁਕਾਨਦਾਰ ਦਾ ਕਹਿਣਾ ਕਿ ਦੁਕਾਨ ਦੇ ਵਿੱਚ ਵੜ ਕੇ ਗੋਲੀਆਂ ਚਲਾ ਦਿੱਤੀਆਂ ਨੇ। ਆਓ ਦੁਕਾਨਦਾਰ ਦਾ ਬਿਆਨ ਸੁਣਦੇ ਹਾਂ।
ਰਜਿੰਦਰ ਕੁਮਾਰ ਆ।
ਕੀ ਗੱਲ
ਅੱਛਾ ਜੀ,
ਕੀ ਨਾਂ ਤੁਹਾਡਾ?
ਰਜਿੰਦਰ ਕੁਮਾਰ।
ਤੁਹਾਡਾ ਨਾਂ ਕੀ?
ਕੀ ਗੱਲ ਹੋਈ ਹੈ?
ਦੁਕਾਨ ਦਾ ਕੀ ਨਾਮ ਹੈ?
ਅਮਿਤ ਕਲਾਥ ਹਾਊਸ।
ਹਾਂਜੀ, ਕੀ ਗੱਲਬਾਤ ਹੋਈ ਹੈ?
ਗੱਲ ਭਾਈ ਕੁਛ ਨਹੀਂ, ਅਗਲੇ ਕੋਲ ਲੈਣ ਦੇਣ ਆਇਆ ਇਹਨਾਂ ਦਾ ਪੈਸਿਆਂ ਦਾ ਤੇ ਡੈਮ ਭਾਈ ਸੜਾ ਮੁਕਾਤਾ ਸੀ ਤੇ ਰਾਜੀਨਾਮਾ ਹੋ ਗਿਆ ਸਾਡਾ, ਹੋ ਗਿਆ ਸੀ ਤੇ ਸਾਨੂੰ ਰੋਜ਼ ਧਮਕੀਆਂ ਦਿੰਦੇ ਸੀ, ਤੁਸੀਂ ਸਾਨੂੰ ਬਦਲਾ ਲੈਣਾ ਤਾਂ ਬਦਲਾ ਲੈਣਾ ਆ।
ਕੌਣ ਬੰਦੇ ਆ, ਕਿੰਨੇ ਪੈਸੇ ਲੈਂਦੇ ਸੀ?
ਹੈਗਾ ਲੱਖ ਸਵਾ ਲੱਖ ਦਾ।
ਅੱਛਾ,
ਕਿੰਨਾ ਸਮਾਂ ਪਹਿਲਾਂ ਤੁਹਾਡਾ ਕੰਪਰੋਮਾਈਜ਼ ਹੋਇਆ?
2 ਮਹੀਨੇ ਪਹਿਲਾਂ ਹੋਇਆ ਪਹਿਲਾਂ ਤੇ ਡੈਮ ਭਾਈ ਨਿਖਾਰਾ ਕਰਾਇਆ ਸੀ।
ਕੌਣ ਸੀ ਇਹ ਬੰਦੇ? ਬੰਦੇ ਕੌਣ ਸੀ ਇਹ?
ਨਾਂ ਦਾ ਹੈਗਾ ਇਹ ਮੇਜਰ ਸਰਾਵਾਂ ਦਾ ਸੀ।
ਕਿੱਥੋਂ ਦਾ ਹੈ?
ਅੱਜ ਕੀ ਗੱਲਬਾਤ ਹੋਈ ਤੁਹਾਡੀ ਦੁਕਾਨ ਤੇ?
ਅੱਜ ਮੈਂ ਦੋਵੇਂ ਤਿੰਨੇ ਭਰਾ ਬੈਠੇ ਹਾਂ ਆਪਾਂ ਤੇ ਦੋ ਮੈਂ ਪਿੱਛੇ ਬੈਠਾ ਪੀਲੇ ਪਾਸੇ ਤੇ ਆਉਂਦੇ ਗੋਲੀ ਚਲਾਉਣ ਲੱਗ ਪਏ ਤੇ ਆਉਂਦਿਆਂ ਕੋਈ ਗੱਲਬਾਤ ਨਹੀਂ ਕੀਤੀ ਮੂੰਹ ਨਾ ਨਾ ਕੋਈ ਗੱਲਬਾਤ ਨਹੀਂ, ਆਉਂਦਿਆਂ ਗੋਲੀ ਚਲਾਉਣ ਲੱਗ ਪਏ ਤੇ ਮੈਂ ਲੁੱਕ ਕੇ ਜਾਨ ਛਡਾਈ ਆਪਣੀ, ਪਰਾਂ ਭੱਜ ਗਿਆ ਮੈਂ ਤੇ ਦੋਵਾਂ ਨੇ ਗੋਲੀਆਂ ਵੱਜੀਆਂ।
ਕੋਈ ਗੱਲਬਾਤ ਕੀਤੀ ਉਹਨੇ ਉਹਨਾਂ ਤੁਹਾਡੇ ਨਾਲ? ਪੈਸੇ ਦਾ ਲੈਣ ਦੇਣ?
ਕਿੰਨੇ ਬੰਦੇ ਆਏ ਸੀ, ਕਿਹੜੀ ਹਥਿਆਰ ਸੀ ਇਹਨਾਂ ਕੋਲ?
ਚਾਰ ਚਾਰ ਦੋ ਤਿੰਨ ਜਣੇ ਉਹਨਾਂ ਦੇ ਮੁੰਡੇ ਵੀ ਹੈਗੇ ਨਾਲ ਉਹਨਾਂ ਦਾ।
ਕਿੰਨੇ ਫਾਇਰ ਕਿੰਨੇ ਕੀਤੇ ਉਹਨਾਂ ਨੇ?
ਅੱਛਾ,
ਚਾਰ ਨਾਲ ਦੋ ਤਿੰਨ ਗੋਲੀਆਂ ਚਲਾਈਆਂ ਆ ਤੇ ਨਾਲੇ ਉਹਨਾਂ ਦੇ ਕਿਰਪਾਨਾਂ ਵੀ ਹੈਗੀਆਂ ਸੀ ਉਹਨਾਂ ਕੋਲ ਤੇ ਮੁੜ ਕੇ ਮੂੰਹ ਵਲੇਟੇ ਸਾਰਿਆਂ ਨੇ।
ਗੋਲੀ ਲੱਗੀ ਕਿਸੇ ਦੇ?
ਹਾਂਜੀ, ਛੋਟੇ ਬ੍ਰਦਰ ਦੇ ਲੱਗੀ।
ਕਿਹਦੇ ਲੱਗੀ? ਕੀ ਨਾਂ ਕੀ ਦਾ?
ਨੀਰਜ ਕੁਮਾਰ। ਵਿਜੇ ਕੁਮਾਰ ਵੀ ਹੈਗਾ ਆ।
ਕੀ ਹਾਲਤ ਕੀ ਉਹਨਾਂ ਦੀ? ਅੱਛਾ।
ਕੀ ਮੰਗ ਕਰਦੇ ਹੋ?
ਉਹ ਲੈ ਕੇ ਦਵਾ ਦਵਾ ਉਹਨਾਂ ਨੂੰ।
ਕੀ ਮੰਗ ਕਰਦੇ ਹੋ?
ਮੰਗ ਬਾਈ ਇਨਸਾਫ ਚਾਹੀਦਾ, ਹੋਰ ਜਨਾਬ ਕਿਹੜਾ।
ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ ਨੇ, ਉਹਨਾਂ ਵੱਲੋਂ ਤਫਤੀਸ਼ ਸ਼ੁਰੂ ਕਰ ਲਈ ਗਈ ਹੈ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਬਣਦੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ।
ਸਾਨੂੰ ਹੁਣੇ ਇਤਲਾਹ ਮਿਲੀ ਹੈ ਜੀ, ਅਮਿਤ ਕਲਾਥ ਹਾਊਸ ਆ ਅਜਨਾਲਾ ਬਾਜ਼ਾਰ ਦੇ ਵਿੱਚ। ਇੱਥੇ ਇਹਨਾਂ ਦੇ ਮਾਲਕ ਨੇ ਵਿਜੇ ਕੁਮਾਰ, ਇਹਨਾਂ ਦੇ ਨਾਲ ਕੁਝ ਬੰਦਿਆਂ ਨੇ ਆ ਕੇ ਝਗੜਾ ਕੀਤਾ ਵਾ ਤੇ ਇੱਥੇ ਝਗੜੇ ਦੌਰਾਨ ਜਿਹੜਾ ਵਾ ਵਿਜੇ ਕੁਮਾਰ ਦੇ ਲੱਤ 'ਚ ਗੋਲੀ ਲੱਗੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ, ਸਾਰਾ ਮਾਮਲਾ ਵੈਰੀਫਾਈ ਕਰ ਰਹੇ ਹਾਂ ਤੇ ਜੋ ਵੀ ਅਸਲੀਅਤ ਆ ਸਾਹਮਣੇ ਆਉਂਦੀ ਆ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਤੇ ਪਤਾ ਲੱਗਾ ਕਿੰਨੇ ਲੋਕ ਸੀ ਔਰ ਕਿੰਨਿਆਂ ਦੇ ਗੋਲੀ ਲੱਗੀ ਹੈ?
ਫਿਲਹਾਲ ਇਹਨਾਂ ਦੇ ਦੱਸਣ ਮੁਤਾਬਕ ਵਿਜੇ ਕੁਮਾਰ ਦੀ ਲੱਤ 'ਚ ਗੋਲੀ ਲੱਗੀ ਆ ਜੀ ਤੇ ਜਿਹੜਾ ਹਮਲਾ ਕਰਨ ਵਾਲੇ ਲੋਕ ਸੀ, ਉਹ ਕਾਫੀ ਤਾਦਾਦ ਦੇ ਵਿੱਚ ਸੀ। ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਆਪਸ ਵਿੱਚ, ਉਹਦਾ ਇਹਨਾਂ ਦਾ ਆਪਸੀ ਝਗੜਾ ਆ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਜ਼ਖਮੀ ਇੱਕੇ ਦੋ ਜਣੇ?
ਫਿਲਹਾਲ ਇੱਕ ਇੱਕ ਜ਼ਖਮੀ ਦੀ ਰਿਪੋਰਟ ਹੈ ਸਾਨੂੰ।
ਖੈਰ, ਇਸ ਮਾਮਲੇ ਵਿੱਚ ਹੁਣ ਪੁਲਿਸ ਕਿਸ ਤਰੀਕੇ ਨਾਲ ਕਾਰਵਾਈ ਕਰਦੀ ਹੈ, ਇਸ ਤੇ ਨਜ਼ਰਾਂ ਬਣੀਆਂ ਹੋਈਆਂ ਨੇ, ਕਿਉਂਕਿ ਦੁਕਾਨਦਾਰ ਨੇ ਹਮਲਾਵਰਾਂ ਦੇ ਨਾਮ ਵੀ ਦੱਸੇ ਹੋਏ ਨੇ ਕਿ ਕਿਹਨਾਂ ਕਿਹਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਕਿਹਨਾਂ ਦੇ ਨਾਲ ਇਹ ਰੰਜਿਸ਼ ਦਾ ਮਾਮਲਾ ਸੀ। ਤੇ ਹੁਣ ਜ਼ਖਮੀ ਹੈ ਜੋ ਨੌਜਵਾਨ, ਉਹ ਉਸਦੇ ਲੱਤ ਵਿੱਚ ਗੋਲੀ ਵੱਜੀ ਹੈ ਤੇ ਉਹ ਹਸਪਤਾਲ ਦੇ ਵਿੱਚ ਦਾਖਲ ਹੈ। ਫਿਲਹਾਲ ਇਸ ਮਾਮਲੇ ਵਿੱਚ ਪੁਲਿਸ ਨੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਅਜਨਾਲਾ ਦੇ ਮੁੱਖ ਬਾਜ਼ਾਰ ਦੇ ਵਿੱਚ ਗੋਲੀਆਂ ਚੱਲੀਆਂ ਨੇ, ਸ਼ਰੇਆਮ ਗੋਲੀਆਂ ਚਲਾਈਆਂ ਗਈਆਂ। ਦੁਕਾਨ ਦੇ ਅੰਦਰ ਵੜ ਕੇ ਇੱਕ ਵਿਅਕਤੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਪੈਰ ਦੇ ਵਿੱਚ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਵੱਲੋਂ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਮੇਨ ਬਾਜ਼ਾਰ ਦੇ ਵਿੱਚ ਕੱਪੜਿਆਂ ਦੀ ਦੁਕਾਨ ਹੈ, ਕੱਪੜਿਆਂ ਦੀ ਦੁਕਾਨ ਦੇ ਵਿੱਚ ਵੜ ਕੇ 5-7 ਲੋਕ ਗੋਲੀਆਂ ਚਲਾ ਦਿੰਦੇ ਨੇ। ਮਾਮਲਾ ਪੁਰਾਣੀ ਰੰਜਿਸ਼ ਦਾ ਹੈ, ਪੈਸਿਆਂ ਨੂੰ ਲੈ ਕੇ ਲੜਾਈ ਸ਼ੁਰੂ ਹੋਈ ਸੀ ਕਿ ਦੁਕਾਨਦਾਰ ਦਾ ਕਹਿਣਾ ਹੈ ਕਿ ਅਸੀਂ ਪਹਿਲਾਂ ਰੁਪਈਆਂ ਦੀ ਗੱਲ ਸਾਰੀ ਨਿਬੇੜ ਚੁੱਕੇ ਹਾਂ, ਰਾਜ਼ੀਨਾਮਾ ਵੀ ਹੋ ਚੁੱਕਿਆ, ਜੋ ਲੜਾਈ ਚੱਲਦੀ ਸੀ ਉਸ ਨੂੰ ਲੈ ਕੇ ਰਾਜ਼ੀਨਾਮਾ ਹੋ ਗਿਆ, ਪਰ ਉਸ ਤੋਂ ਬਾਅਦ ਵੀ ਦੂਜੀ ਧਿਰ ਵੱਲੋਂ ਲਗਾਤਾਰ ਡਰਾਇਆ ਧਮਕਾਇਆ ਜਾ ਰਿਹਾ ਸੀ ਅਤੇ ਇਸੇ ਦੇ ਚੱਲਦਿਆਂ ਹੋਇਆ ਦੇਰ ਸ਼ਾਮ 5-7 ਲੋਕ ਦੁਕਾਨ ਦੇ ਵਿੱਚ ਆਉਂਦੇ ਨੇ, ਕੋਈ ਗੱਲ ਨਹੀਂ ਹੁੰਦੀ, ਸਿੱਧਾ ਆਉਂਦਿਆਂ ਗੋਲੀਆਂ ਚਲਾ ਦਿੰਦੇ ਨੇ। ਤਿੰਨ ਭਰਾ ਨੇ ਦੁਕਾਨਦਾਰ, ਇੱਕ ਭਰਾ ਪਿੱਛੇ ਬੈਠਾ ਸੀ ਜੋ ਬਚਾਅ ਹੋ ਜਾਂਦਾ ਹੈ ਤੇ ਜੋ ਅੱਗੇ ਦੋ ਬੈਠੇ ਸੀ ਉਹਨਾਂ ਦੇ ਵਿੱਚੋਂ ਇੱਕ ਦੇ ਗੋਲੀ ਲੱਗਦੀ ਹੈ ਤੇ ਦੂਜਾ ਵੀ ਜ਼ਖਮੀ ਹੋਇਆ ਹੈ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਸਾਰੇ ਮਾਮਲੇ ਦੇ ਵਿੱਚ ਮੌਕੇ ਤੇ ਪੁਲਿਸ ਮੁਲਾਜ਼ਮ ਵੀ ਪਹੁੰਚੇ ਨੇ, ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੁਕਾਨਦਾਰ ਦੇ ਬਿਆਨਾਂ ਦੇ ਮੁਤਾਬਕ ਰੰਜਿਸ਼ ਦਾ ਸਾਰਾ ਮਾਮਲਾ ਹੈ ਇਹ ਤੇ ਬਿਨਾਂ ਗੱਲੋਂ, ਬਿਨਾਂ ਕੋਈ ਵਾਰਨਿੰਗ ਦਿੱਤਿਆਂ ਸਿੱਧਾ ਦੁਕਾਨ ਦੇ ਵਿੱਚ ਆ ਕੇ ਗੋਲੀਆਂ ਚਲਾਈਆਂ ਗਈਆਂ ਤੇ ਹਮਲਾਵਰਾਂ ਦੇ ਕੋਲ ਕਿਰਪਾਨਾਂ ਵੀ ਸਨ, ਇਹ ਦੁਕਾਨਦਾਰ ਦਾ ਕਹਿਣਾ ਹੈ। ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਇਹ ਜੋ ਮਾਮਲਾ ਹੈ ਸਾਰਾ ਰਾਜ਼ੀਨਾਮਾ ਪਹਿਲਾਂ ਹੋ ਚੁੱਕਿਆ ਸੀ, ਪਰ ਫਿਰ ਵੀ ਫੋਨ ਦੇ ਉੱਤੇ ਡਰਾਇਆ ਧਮਕਾਇਆ ਜਾਂਦਾ ਸੀ ਕਿ ਤੁਹਾਡੇ ਨਾਲ ਅਸੀਂ ਮਸਲਾ ਨਿਬੇੜਾਂਗੇ ਤੇ ਸਿੱਧੇ ਹੀ ਦੁਕਾਨਦਾਰ ਦਾ ਕਹਿਣਾ ਕਿ ਦੁਕਾਨ ਦੇ ਵਿੱਚ ਵੜ ਕੇ ਗੋਲੀਆਂ ਚਲਾ ਦਿੱਤੀਆਂ ਨੇ। ਆਓ ਦੁਕਾਨਦਾਰ ਦਾ ਬਿਆਨ ਸੁਣਦੇ ਹਾਂ।
ਰਜਿੰਦਰ ਕੁਮਾਰ ਆ।
ਕੀ ਗੱਲ
ਕੀ ਨਾਂ ਤੁਹਾਡਾ?
ਰਜਿੰਦਰ ਕੁਮਾਰ।
ਤੁਹਾਡਾ ਨਾਂ ਕੀ?
ਕੀ ਗੱਲ ਹੋਈ ਹੈ?
ਦੁਕਾਨ ਦਾ ਕੀ ਨਾਮ ਹੈ?
ਅਮਿਤ ਕਲਾਥ ਹਾਊਸ।
ਹਾਂਜੀ, ਕੀ ਗੱਲਬਾਤ ਹੋਈ ਹੈ?
ਗੱਲ ਭਾਈ ਕੁਛ ਨਹੀਂ, ਅਗਲੇ ਕੋਲ ਲੈਣ ਦੇਣ ਆਏ ਇਹਨਾਂ ਦਾ ਪੈਸਿਆਂ ਦਾ ਤੇ ਡੈਮ ਭਾਈ ਨੇ ਸੜਾ ਮੁਕਾਤਾ ਸੀ ਤੇ ਰਾਜੀਨਾਮਾ ਹੋ ਗਿਆ ਸਾਡਾ, ਹੋ ਗਿਆ ਸੀ ਤੇ ਸਾਨੂੰ ਰੋਜ਼ ਧਮਕੀਆਂ ਦਿੰਦੇ ਸੀ, ਤੁਹਾਨੂੰ ਸਾਨੂੰ ਬਦਲਾ ਲੈਣਾ ਤਾਂ ਬਦਲਾ ਲੈਣਾ ਆ।
ਕੌਣ ਬੰਦੇ ਆ, ਕਿੰਨੇ ਪੈਸੇ ਲੈਂਦੇ ਸੀ?
ਹੈਗਾ ਲੱਖ ਸਵਾ ਲੱਖ ਦਾ।
ਅੱਛਾ।
ਕਿੰਨਾ ਸਮਾਂ ਪਹਿਲਾਂ ਤੁਹਾਡਾ ਕੰਪਰੋਮਾਈਜ਼ ਹੋਇਆ?
2 ਮਹੀਨੇ ਪਹਿਲਾਂ ਹੋਇਆ ਪਹਿਲਾਂ।
ਕੌਣ ਸੀ ਇਹ ਬੰਦੇ?
ਇਹ ਡੈਮ ਭਾਈ ਨੇ ਫਾਰਾ ਕਰਾਇਆ ਸੀ।
ਬੰਦੇ ਕੌਣ ਸੀ ਇਹ?
ਨਾਂ ਦਾ ਹੈਗਾ ਇਹ ਮੇਜਰ।
ਸਰਾਵਾਂ ਦਾ ਇਹ।
ਅੱਜ ਕੀ ਗੱਲਬਾਤ ਹੋਈ ਤੁਹਾਡੀ ਦੁਕਾਨ ਤੇ?
ਅੱਜ ਮੈਂ ਦੋਵੇਂ ਤਿੰਨੇ ਭਰਾ ਬੈਠੇ ਹਾਂ ਆਪਾਂ ਤੇ ਦੋ ਮੈਂ ਪਿੱਛੇ ਬੈਠਾ ਪੀਲੇ ਪਾਸੇ ਤੇ ਆਉਂਦੇ ਗੋਲੀ ਚਲਾਉਣ ਲੱਗ ਪਏ ਤੇ ਆਉਂਦਿਆਂ ਕੋਈ ਗੱਲਬਾਤ ਨਹੀਂ ਕੀਤੀ, ਮੂੰਹ ਨਾ ਨਾ ਕੋਈ ਗੱਲਬਾਤ ਨਹੀਂ, ਆਉਂਦਿਆਂ ਗੋਲੀ ਚਲਾਉਣ ਲੱਗ ਪਏ ਤੇ ਮੈਂ ਲੁੱਕ ਕੇ ਜਾਨ ਛਡਾਈ ਆਪਣੀ, ਪਰਾਂ ਭੱਜ ਗਿਆ ਮੈਂ ਤੇ ਦੋਵਾਂ ਨੇ ਗੋਲੀਆਂ ਵੱਜੀਆਂ।
ਕੋਈ ਗੱਲਬਾਤ ਕੀਤੀ ਉਹਨੇ ਉਹਨਾਂ ਤੁਹਾਡੇ ਨਾਲ? ਪੈਸੇ ਦਾ ਲੈਣ ਦੇਣ?
ਕਿੰਨੇ ਬੰਦੇ ਆਏ ਸੀ, ਕਿਹੜੀ ਹਥਿਆਰ ਸੀ ਇਹਨਾਂ ਕੋਲ?
ਕਿੰਨੇ ਫਾਇਰ ਕਿੰਨੇ ਕੀਤੇ ਉਹਨਾਂ ਨੇ?
ਚਾਰ ਦੋ ਤਿੰਨ ਜਣੇ ਉਹਨਾਂ ਦੇ ਮੁੰਡੇ ਵੀ ਹੈਗੇ ਨਾਲ ਉਹਨਾਂ ਦਾ।
ਅੱਛਾ।
ਚਾਰ ਨਾਲ ਦੋ ਤਿੰਨ ਗੋਲੀਆਂ ਚਲਾਈਆਂ ਆ ਤੇ ਨਾਲੇ ਉਹਨਾਂ ਦੇ ਕਿਰਪਾਨਾਂ ਵੀ ਹੈਗੀਆਂ ਸੀ ਉਹਨਾਂ ਕੋਲ ਤੇ ਮੁੜ ਕੇ ਮੂੰਹ ਵਲੇਟੇ ਸਾਰਿਆਂ ਨੇ।
ਗੋਲੀ ਲੱਗੀ ਕਿਸੇ ਦੇ?
ਹਾਂਜੀ, ਛੋਟੇ ਬ੍ਰਦਰ ਦੇ ਲੱਗੀ।
ਕਿਹਦੇ ਲੱਗੀ? ਕੀ ਨਾਂ ਕੀ ਦਾ?
ਨੀਰਜ ਕੁਮਾਰ। ਵਿਜੇ ਕੁਮਾਰ ਵੀ ਹੈਗਾ ਆ।
ਕੀ ਹਾਲਤ ਕੀ ਉਹਨਾਂ ਦੀ?
ਕੀ ਮੰਗ ਕਰਦੇ ਹੋ?
ਉਹ ਲੈ ਕੇ ਦਵਾ ਦਵਾ ਉਹਨਾਂ ਨੂੰ।
ਕੀ ਮੰਗ ਕਰਦੇ ਹੋ?
ਮੰਗ ਬਾਈ ਇਨਸਾਫ ਚਾਹੀਦਾ, ਹੋਰ ਜਨਾਬ ਕਿਹੜਾ।
ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ ਨੇ, ਉਹਨਾਂ ਵੱਲੋਂ ਤਫਤੀਸ਼ ਸ਼ੁਰੂ ਕਰ ਲਈ ਗਈ ਹੈ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਬਣਦੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ।
ਸਾਨੂੰ ਹੁਣੇ ਇਤਲਾਹ ਮਿਲੀ ਆ ਜੀ, ਅਮਿਤ ਕਲਾਥ ਹਾਊਸ ਆ ਅਜਨਾਲਾ ਬਾਜ਼ਾਰ ਦੇ ਵਿੱਚ। ਇੱਥੇ ਇਹਨਾਂ ਦੇ ਮਾਲਕ ਨੇ ਵਿਜੇ ਕੁਮਾਰ, ਇਹਨਾਂ ਦੇ ਨਾਲ ਕੁਝ ਬੰਦਿਆਂ ਨੇ ਆ ਕੇ ਝਗੜਾ ਕੀਤਾ ਵਾ ਤੇ ਇੱਥੇ ਝਗੜੇ ਦੌਰਾਨ ਜਿਹੜਾ ਵਾ ਵਿਜੇ ਕੁਮਾਰ ਦੇ ਲੱਤ 'ਚ ਗੋਲੀ ਲੱਗੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ, ਸਾਰਾ ਮਾਮਲਾ ਵੈਰੀਫਾਈ ਕਰ ਰਹੇ ਹਾਂ ਤੇ ਜੋ ਵੀ ਅਸਲੀਅਤ ਆ ਸਾਹਮਣੇ ਆਉਂਦੀ ਆ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਤੇ ਪਤਾ ਲੱਗਾ ਕਿੰਨੇ ਲੋਕ ਸੀ ਔਰ ਕਿੰਨਿਆਂ ਦੇ ਗੋਲੀ ਲੱਗੀ ਹੈ?
ਫਿਲਹਾਲ ਇਹਨਾਂ ਦੇ ਦੱਸਣ ਮੁਤਾਬਕ ਵਿਜੇ ਕੁਮਾਰ ਦੀ ਲੱਤ 'ਚ ਗੋਲੀ ਲੱਗੀ ਆ ਜੀ ਤੇ ਜਿਹੜਾ ਹਮਲਾ ਕਰਨ ਵਾਲੇ ਲੋਕ ਸੀ, ਉਹ ਕਾਫੀ ਤਾਦਾਦ ਦੇ ਵਿੱਚ ਸੀ। ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਆਪਸ ਵਿੱਚ, ਉਹਦਾ ਇਹਨਾਂ ਦਾ ਆਪਸੀ ਝਗੜਾ ਆ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਜ਼ਖਮੀ ਇੱਕੇ ਦੋ ਜਣੇ?
ਫਿਲਹਾਲ ਇੱਕ ਇੱਕ ਜ਼ਖਮੀ ਦੀ ਰਿਪੋਰਟ ਹੈ ਸਾਨੂੰ।
ਖੈਰ, ਇਸ ਮਾਮਲੇ ਵਿੱਚ ਹੁਣ ਪੁਲਿਸ ਕਿਸ ਤਰੀਕੇ ਨਾਲ ਕਾਰਵਾਈ ਕਰਦੀ ਹੈ, ਇਸ ਤੇ ਨਜ਼ਰਾਂ ਬਣੀਆਂ ਹੋਈਆਂ ਨੇ, ਕਿਉਂਕਿ ਦੁਕਾਨਦਾਰ ਨੇ ਹਮਲਾਵਰਾਂ ਦੇ ਨਾਮ ਵੀ ਦੱਸੇ ਹੋਏ ਨੇ ਕਿ ਕਿਹਨਾਂ ਕਿਹਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਕਿਹਨਾਂ ਦੇ ਨਾਲ ਇਹ ਰੰਜਿਸ਼, ਤੇ ਹੁਣ ਜ਼ਖਮੀ ਹੈ ਜੋ ਨੌਜਵਾਨ, ਉਸ ਦੇ ਲੱਤ ਵਿੱਚ ਗੋਲੀ ਵੱਜੀ ਹੈ ਤੇ ਉਹ ਹਸਪਤਾਲ ਦੇ ਵਿੱਚ ਦਾਖਲ ਹੈ। ਫਿਲਹਾਲ ਇਸ ਮਾਮਲੇ ਵਿੱਚ ਪੁਲਿਸ ਨੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਅਜਨਾਲਾ ਦੇ ਮੁੱਖ ਬਾਜ਼ਾਰ ਦੇ ਵਿੱਚ ਗੋਲੀਆਂ ਚੱਲੀਆਂ ਨੇ, ਸ਼ਰੇਆਮ ਗੋਲੀਆਂ ਚਲਾਈਆਂ ਗਈਆਂ। ਦੁਕਾਨ ਦੇ ਅੰਦਰ ਵੜ ਕੇ ਇੱਕ ਵਿਅਕਤੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਪੈਰ ਦੇ ਵਿੱਚ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਵੱਲੋਂ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਮੇਨ ਬਾਜ਼ਾਰ ਦੇ ਵਿੱਚ ਕੱਪੜਿਆਂ ਦੀ ਦੁਕਾਨ ਹੈ, ਕੱਪੜਿਆਂ ਦੀ ਦੁਕਾਨ ਦੇ ਵਿੱਚ ਵੜ ਕੇ 5-7 ਲੋਕ ਗੋਲੀਆਂ ਚਲਾ ਦਿੰਦੇ ਨੇ। ਮਾਮਲਾ ਪੁਰਾਣੀ ਰੰਜਿਸ਼ ਦਾ ਹੈ, ਪੈਸਿਆਂ ਨੂੰ ਲੈ ਕੇ ਲੜਾਈ ਸ਼ੁਰੂ ਹੋਈ ਸੀ ਕਿ ਦੁਕਾਨਦਾਰ ਦਾ ਕਹਿਣਾ ਹੈ ਕਿ ਅਸੀਂ ਪਹਿਲਾਂ ਰੁਪਇਆਂ ਦੀ ਗੱਲ ਸਾਰੀ ਨਿਬੇੜ ਚੁੱਕੇ ਹਾਂ, ਰਾਜ਼ੀਨਾਮਾ ਵੀ ਹੋ ਚੁੱਕਿਆ, ਜੋ ਲੜਾਈ ਚੱਲਦੀ ਸੀ ਉਸ ਨੂੰ ਲੈ ਕੇ ਰਾਜ਼ੀਨਾਮਾ ਹੋ ਗਿਆ, ਪਰ ਉਸ ਤੋਂ ਬਾਅਦ ਵੀ ਦੂਜੀ ਧਿਰ ਵੱਲੋਂ ਲਗਾਤਾਰ ਡਰਾਇਆ ਧਮਕਾਇਆ ਜਾ ਰਿਹਾ ਸੀ ਅਤੇ ਇਸੇ ਦੇ ਚੱਲਦਿਆਂ ਹੋਇਆ ਦੇਰ ਸ਼ਾਮ 5-7 ਲੋਕ ਦੁਕਾਨ ਦੇ ਵਿੱਚ ਆਉਂਦੇ ਨੇ, ਕੋਈ ਗੱਲ ਨਹੀਂ ਹੁੰਦੀ, ਸਿੱਧਾ ਆਉਂਦਿਆਂ ਗੋਲੀਆਂ ਚਲਾ ਦਿੰਦੇ ਨੇ। ਤਿੰਨ ਭਰਾ ਨੇ ਦੁਕਾਨਦਾਰ, ਇੱਕ ਭਰਾ ਪਿੱਛੇ ਬੈਠਾ ਸੀ ਜੋ ਬਚਾਅ ਹੋ ਜਾਂਦਾ ਹੈ ਤੇ ਜੋ ਅੱਗੇ ਦੋ ਬੈਠੇ ਸੀ ਉਹਨਾਂ ਦੇ ਵਿੱਚੋਂ ਇੱਕ ਦੇ ਗੋਲੀ ਲੱਗਦੀ ਹੈ ਤੇ ਦੂਜਾ ਵੀ ਜ਼ਖਮੀ ਹੋਇਆ ਹੈ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਸਾਰੇ ਮਾਮਲੇ ਦੇ ਵਿੱਚ ਮੌਕੇ ਤੇ ਪੁਲਿਸ ਮੁਲਾਜ਼ਮ ਵੀ ਪਹੁੰਚੇ ਨੇ, ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੁਕਾਨਦਾਰ ਦੇ ਬਿਆਨਾਂ ਦੇ ਮੁਤਾਬਕ ਰੰਜਿਸ਼ ਦਾ ਸਾਰਾ ਮਾਮਲਾ ਹੈ ਇਹ, ਤੇ ਬਿਨਾਂ ਗੱਲੋਂ, ਬਿਨਾਂ ਕੋਈ ਵਾਰਨਿੰਗ ਦਿੱਤਿਆਂ ਸਿੱਧਾ ਦੁਕਾਨ ਦੇ ਵਿੱਚ ਆ ਕੇ ਗੋਲੀਆਂ ਚਲਾਈਆਂ ਗਈਆਂ ਤੇ ਹਮਲਾਵਰਾਂ ਦੇ ਕੋਲ ਕਿਰਪਾਨਾਂ ਵੀ ਸਨ, ਇਹ ਦੁਕਾਨਦਾਰ ਦਾ ਕਹਿਣਾ ਹੈ। ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਇਹ ਜੋ ਮਾਮਲਾ ਹੈ ਸਾਰਾ ਰਾਜੀਨਾਮਾ ਪਹਿਲਾਂ ਹੋ ਚੁੱਕਿਆ ਸੀ, ਪਰ ਫਿਰ ਵੀ ਫੋਨ ਦੇ ਉੱਤੇ ਡਰਾਇਆ ਧਮਕਾਇਆ ਜਾਂਦਾ ਸੀ ਕਿ ਤੁਹਾਡੇ ਨਾਲ ਅਸੀਂ ਮਸਲਾ ਨਿਬੇੜਾਂਗੇ, ਤੇ ਸਿੱਧਾ ਹੀ ਦੁਕਾਨਦਾਰ ਦਾ ਕਹਿਣਾ ਕਿ ਦੁਕਾਨ ਦੇ ਵਿੱਚ ਵੜ ਕੇ ਗੋਲੀਆਂ ਚਲਾ ਦਿੱਤੀਆਂ ਨੇ। ਆਓ ਦੁਕਾਨਦਾਰ ਦਾ ਬਿਆਨ ਸੁਣਦੇ ਹਾਂ।
ਰਜਿੰਦਰ ਕੁਮਾਰ ਆ।
ਕੀ
ਭਾਈ,
ਕੀ ਨਾਂ ਤੁਹਾਡਾ?
ਗੱਲਬਾਤ ਹੋਈ?
ਰਜਿੰਦਰ ਕੁਮਾਰ।
ਤੁਹਾਡਾ ਨਾਂ ਕੀ?
ਕੀ ਗੱਲ ਹੋਈ ਹੈ?
ਦੁਕਾਨ ਦਾ ਕੀ ਨਾਮ ਹੈ?
ਅਮਿਤ ਕਲਾਥ ਹਾਊਸ।
ਹਾਂਜੀ, ਕੀ ਗੱਲਬਾਤ ਹੋਈ ਹੈ?
ਗੱਲ ਭਾਈ ਕੁਛ ਨਹੀਂ, ਅਗਲੇ ਕੋਲ ਲੈਣ ਦੇਣ ਆਏ ਇਹਨਾਂ ਦਾ ਪੈਸਿਆਂ ਦਾ ਤੇ ਡੈਮ ਭਾਈ ਨੇ ਸਾਰਾ ਮੁਕਾਤਾ ਸੀ ਤੇ ਰਾਜੀਨਾਮਾ ਹੋ ਗਿਆ ਸਾਡਾ ਹੋ ਗਿਆ ਸੀ ਤੇ ਸਾਨੂੰ ਰੋਜ਼ ਧਮਕੀਆਂ ਦਿੰਦੇ ਸੀ, ਤੁਸੀਂ ਸਾਨੂੰ ਬਦਲਾ ਲੈਣਾ ਤਾਂ ਬਦਲਾ ਲੈਣਾ ਆ।
ਕੌਣ ਬੰਦੇ ਆ, ਕਿੰਨੇ ਪੈਸੇ ਲੈਂਦੇ ਸੀ?
ਹੈਗਾ ਲੱਖ ਸਵਾ ਲੱਖ ਦਾ।
ਅੱਛਾ,
ਕਿੰਨਾ ਸਮਾਂ ਪਹਿਲਾਂ ਤੁਹਾਡਾ ਕੰਪਰੋਮਾਈਜ਼ ਹੋਇਆ?
2 ਮਹੀਨੇ ਪਹਿਲਾਂ ਹੋਇਆ ਪਹਿਲਾਂ।
ਕੌਣ ਸੀ ਇਹ ਬੰਦੇ?
ਤੇ ਡੈਮ ਭਾਈ ਨੇ ਫਾਰਾ ਕਰਾਇਆ ਸੀ।
ਬੰਦੇ ਕੌਣ ਸੀ ਇਹ?
ਨਾਂ ਦਾ ਹੈਗਾ ਇਹ ਮੇਜਰ ਸਰਾਵਾਂ ਦਾ ਇਹ।
ਕਿੱਥੋਂ ਦਾ ਹੈ?
ਅੱਜ ਕੀ ਗੱਲਬਾਤ ਹੋਈ ਤੁਹਾਡੀ ਦੁਕਾਨ ਤੇ?
ਅੱਜ ਮੈਂ ਦੋਵੇਂ ਤਿੰਨੇ ਭਰਾ ਬੈਠੇ ਹਾਂ ਆਪਾਂ ਤੇ ਦੋ ਮੈਂ ਪਿੱਛੇ ਬੈਠਾ ਪੀਲੇ ਪਾਸੇ ਤੇ ਆਉਂਦੇ ਗੋਲੀ ਚਲਾਉਣ ਲੱਗ ਪਏ ਤੇ ਆਉਂਦਿਆਂ ਕੋਈ ਗੱਲਬਾਤ ਨਹੀਂ ਕੀਤੀ।
ਕੋਈ ਗੱਲਬਾਤ ਕੀਤੀ ਉਹਨੇ ਉਹਨਾਂ ਤੁਹਾਡੇ ਨਾਲ?
ਮੂੰਹ ਨਾ ਨਾ ਕੋਈ ਗੱਲਬਾਤ ਨਹੀਂ, ਆਉਂਦਿਆਂ ਗੋਲੀ ਚਲਾਉਣ ਲੱਗ ਪਏ ਤੇ ਮੈਂ ਲੁੱਕ ਕੇ ਜਾਨ ਛਡਾਈ ਆਪਣੀ, ਪਰਾਂ ਭੱਜ ਗਿਆ ਮੈਂ ਤੇ ਦੋਵਾਂ ਨੇ ਗੋਲੀਆਂ ਵੱਜੀਆਂ।
ਪੈਸੇ ਦਾ ਲੈਣ ਦੇਣ?
ਕਿੰਨੇ ਬੰਦੇ ਆਏ ਸੀ, ਕਿਹੜੀ ਹਥਿਆਰ ਸੀ ਇਹਨਾਂ ਕੋਲ?
ਚਾਰ ਚਾਰ ਦੋ ਤਿੰਨ ਜਣੇ ਉਹਨਾਂ ਦੇ ਮੁੰਡੇ ਵੀ ਹੈਗੇ ਨਾਲ ਉਹਨਾਂ ਦਾ।
ਕਿੰਨੇ ਫਾਇਰ ਕਿੰਨੇ ਕੀਤੇ ਉਹਨਾਂ ਨੇ?
ਅੱਛਾ,
ਚਾਰ ਨਾਲ ਦੋ ਤਿੰਨ ਗੋਲੀਆਂ ਚਲਾਈਆਂ ਆ ਤੇ ਨਾਲੇ ਉਹਨਾਂ ਦੇ ਕਿਰਪਾਨਾਂ ਵੀ ਹੈਗੀਆਂ ਸੀ ਉਹਨਾਂ ਕੋਲ ਤੇ ਮੁੜ ਕੇ ਮੂੰਹ ਵਲੇਟੇ ਸਾਰਿਆਂ ਨੇ।
ਗੋਲੀ ਲੱਗੀ ਕਿਸੇ ਦੇ?
ਹਾਂਜੀ, ਛੋਟੇ ਬ੍ਰਦਰ ਦੇ ਲੱਗੀ।
ਕਿਹਦੇ ਲੱਗੀ? ਕੀ ਨਾਂ ਕੀ ਦਾ?
ਨੀਰਜ ਕੁਮਾਰ। ਵਿਜੇ ਕੁਮਾਰ ਵੀ ਹੈਗਾ ਆ।
ਕੀ ਹਾਲਤ ਕੀ ਉਹਨਾਂ ਦੀ?
ਕੀ ਮੰਗ ਕਰਦੇ ਹੋ?
ਉਹ ਲੈ ਕੇ ਦਵਾ ਦਵਾ ਉਹਨਾਂ ਨੂੰ।
ਕੀ ਮੰਗ ਕਰਦੇ ਹੋ?
ਮੰਗ ਬਾਈ ਇਨਸਾਫ ਚਾਹੀਦਾ, ਹੋਰ ਜਨਾਬ ਕਿਹਦਾ।
ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ ਨੇ, ਉਹਨਾਂ ਵੱਲੋਂ ਤਫਤੀਸ਼ ਸ਼ੁਰੂ ਕਰ ਲਈ ਗਈ ਹੈ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਬਣਦੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ।
ਸਾਨੂੰ ਹੁਣੇ ਇਤਲਾਹ ਮਿਲੀ ਹੈ ਜੀ, ਅਮਿਤ ਕਲਾਥ ਹਾਊਸ ਆ ਅਜਨਾਲਾ ਬਾਜ਼ਾਰ ਦੇ ਵਿੱਚ। ਇੱਥੇ ਇਹਨਾਂ ਦੇ ਮਾਲਕ ਨੇ ਵਿਜੇ ਕੁਮਾਰ, ਇਹਨਾਂ ਦੇ ਨਾਲ ਕੁਝ ਬੰਦਿਆਂ ਨੇ ਆ ਕੇ ਝਗੜਾ ਕੀਤਾ ਵਾ ਤੇ ਇੱਥੇ ਝਗੜੇ ਦੌਰਾਨ ਜਿਹੜਾ ਵਾ ਵਿਜੇ ਕੁਮਾਰ ਦੇ ਲੱਤ 'ਚ ਗੋਲੀ ਲੱਗੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ, ਸਾਰਾ ਮਾਮਲਾ ਵੈਰੀਫਾਈ ਕਰ ਰਹੇ ਹਾਂ ਤੇ ਜੋ ਵੀ ਅਸਲੀਅਤ ਆ ਸਾਹਮਣੇ ਆਉਂਦੀ ਆ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਤੇ ਪਤਾ ਲੱਗਾ ਕਿੰਨੇ ਲੋਕ ਸੀ ਔਰ ਕਿੰਨਿਆਂ ਦੇ ਗੋਲੀ ਲੱਗੀ ਹੈ?
ਫਿਲਹਾਲ ਇਹਨਾਂ ਦੇ ਦੱਸਣ ਮੁਤਾਬਕ ਵਿਜੇ ਕੁਮਾਰ ਦੀ ਲੱਤ 'ਚ ਗੋਲੀ ਲੱਗੀ ਆ ਜੀ ਤੇ ਜਿਹੜਾ ਹਮਲਾ ਕਰਨ ਵਾਲੇ ਲੋਕ ਸੀ, ਉਹ ਕਾਫੀ ਤਾਦਾਦ ਦੇ ਵਿੱਚ ਸੀ। ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਆਪਸ ਵਿੱਚ, ਉਹਦਾ ਇਹਨਾਂ ਦਾ ਆਪਸੀ ਝਗੜਾ ਆ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਜ਼ਖਮੀ ਇੱਕੇ ਦੋ ਜਣੇ?
ਫਿਲਹਾਲ ਇੱਕ ਇੱਕ ਜ਼ਖਮੀ ਦੀ ਰਿਪੋਰਟ ਹੈ ਸਾਨੂੰ।
ਖੈਰ, ਇਸ ਮਾਮਲੇ ਵਿੱਚ ਹੁਣ ਪੁਲਿਸ ਕਿਸ ਤਰੀਕੇ ਨਾਲ ਕਾਰਵਾਈ ਕਰਦੀ ਹੈ, ਇਸ ਤੇ ਨਜ਼ਰਾਂ ਬਣੀਆਂ ਹੋਈਆਂ ਨੇ, ਕਿਉਂਕਿ ਦੁਕਾਨਦਾਰ ਨੇ ਹਮਲਾਵਰਾਂ ਦੇ ਨਾਮ ਵੀ ਦੱਸੇ ਹੋਏ ਨੇ ਕਿ ਕਿਹਨਾਂ ਕਿਹਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਕਿਹਨਾਂ ਦੇ ਨਾਲ ਇਹ ਰੰਜਿਸ਼ ਦਾ ਮਾਮਲਾ ਸੀ। ਤੇ ਹੁਣ ਜ਼ਖਮੀ ਹੈ ਜੋ ਨੌਜਵਾਨ, ਉਹ ਉਸਦੇ ਲੱਤ ਵਿੱਚ ਗੋਲੀ ਵੱਜੀ ਹੈ ਤੇ ਉਹ ਹਸਪਤਾਲ ਦੇ ਵਿੱਚ ਦਾਖਲ ਹੈ। ਫਿਲਹਾਲ ਇਸ ਮਾਮਲੇ ਵਿੱਚ ਪੁਲਿਸ ਨੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਸਤਿ ਸ਼੍ਰੀ ਅਕਾਲ। ਤੁਸੀਂ